ਚ ਸਭ ਤੋਂ ਵੱਡਾ ਪਲੱਸ ਪੁਆਇੰਟ ਇਹ ਆ ਵੀ ਇਹ ਲਾਲ ਪੁੜਾ ਨਾਲ ਪੀਠਾ ਹੋਇਆ। ਸਭ ਤੋਂ ਵੱਡਾ ਪਲੱਸ ਪੁਆਇੰਟ ਇਹ ਆ ਵੀ ਇਹ ਲਾਲ ਪੁੜਾ ਨਾਲ ਪੀਠਾ ਹੋਇਆ, ਬੈਸਟ ਕੁਆਲਿਟੀ ਆ। ਇਹਦੀ ਕੁਆਲਿਟੀ ਦਾ ਮਤਲਬ ਇਹ ਆ ਵੀ ਤੁਸੀਂ ਜਿਹੜਾ ਬੰਦਾ ਕਹਿੰਦਾ ਵੀ ਮੇਰੇ ਢਿੱਡ ਭਾਰਾ ਭਾਰਾ ਰਹਿੰਦਾ, ਜਾਂ ਜਿਹੜਾ ਬੰਦਾ ਕਹਿੰਦਾ ਵੀ ਮੈਨੂੰ ਬਲੱਡ ਪ੍ਰੈਸ਼ਰ ਆ, ਮੈਂ ਰੋਟੀਆਂ ਵੱਧ ਨਹੀਂ ਖਾ ਸਕਦਾ, ਕੁਆਲਿਟੀ ਹੋਊਗੀ ਇੱਕ ਬੈਸਟ ਨੰਦ ਆ। ਜੇ ਤੁਸੀਂ ਬਣਾਉਣਾ ਚਾਹੁੰਦੇ ਆ।
ਮੈਂ ਕਰਦਾ ਹੁੰਦਾ, ਮੇਰੀ ਆਦਤ ਆ ਵੀ ਜਦੋਂ ਕੋਈ ਚੰਗੀ ਚੀਜ਼ ਆ ਉਹਨੂੰ ਆਪਾਂ ਲਿਆਉਣਾ ਵੀ ਚਾਹੀਦਾ, ਆਪਦੇ ਕੰਮ 'ਚ ਵਰਤਣਾ ਚਾਹੀਦਾ, ਖਾਸ ਕਰਕੇ ਉਹ ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਜਾਂ ਜਿਹੜੇ ਬੰਦਿਆਂ ਦਾ ਬਲੱਡ ਪ੍ਰੈਸ਼ਰ ਵੱਧਦਾ ਜਾਂ ਕਿਡਨੀ ਫੇਲੀਅਰ, ਕਈ ਗੱਲਾਂ ਹੁੰਦੀਆਂ, ਉਹਨਾਂ ਵਾਸਤੇ ਇੱਕ ਸਪੈਸ਼ਲ ਆਟਾ ਆਉਂਦਾ ਰਾਜ ਭੋਗ ਦਾ ਅਤੇ ਰਾਜਸਥਾਨੀ ਦਾ, ਤਿੰਨ ਚਾਰ ਤਰ੍ਹਾਂ ਦੇ ਬ੍ਰੈਂਡ ਆਉਂਦੇ ਆ ਅਤੇ ਉਹ ਮਹਿੰਗੇ ਬਹੁਤ ਆ। ਅੱਛਾ, ਉਹਨਾਂ ਦੀ ਵਿਧੀ ਜੋ ਵੀ ਆ ਆਪਾਂ ਉਹ ਨਹੀਂ ਕਾਪੀ ਕਰਨ ਲੱਗੇ, ਕੁਛ ਆਪਦੇ ਪੁਰਾਣੇ ਬਜ਼ੁਰਗਾਂ ਨੇ ਜੋ ਪਹਿਲਾਂ ਆਟਾ ਖਾਂਦੇ ਸੀ ਉਹਦੇ ਹਿਸਾਬ ਨਾਲ ਚੱਲਣ ਲੱਗੇ। ਕੀ ਕੁਛ ਪਾਉਂਦੇ ਆ, ਕਿਵੇਂ ਪਾਉਂਦੇ ਆ, ਕਾਹਤੋਂ ਪਾਉਂਦੇ ਆ, ਉਹ ਚੈੱਕ ਕਰਾਉਣਾ। ਆ ਜਾਓ। ਇਹਦੇ ਵਿੱਚ ਅਸੀਂ ਲਈ ਆ ਚਾਰ ਕਿੱਲੋ ਕਣਕ ਆ। ਇਹਦੇ ਵਿੱਚ ਆਪਾਂ ਇਹ ਸੌ ਗ੍ਰਾਮ ਪਾਉਣਾ ਨਾ ਮੈਨੂੰ ਲੱਗਦਾ ਬਾਜਰਾ, ਸੌ ਗ੍ਰਾਮ ਹੀ ਆ।
ਹਾਂਜੀ ਹਾਂ,
ਲਓ ਜੀ, ਇਹ 'ਚ ਸੌ ਗ੍ਰਾਮ ਬਾਜਰਾ ਪਾ ਦੇਣਾ ਆਪਾਂ। ਇਹ ਜਿਹੜਾ ਬਾਪੂਆਂ ਦੀ ਵਿਧੀ ਆ, ਬਾਪੂਆਂ ਦੇ ਹਿਸਾਬ ਨਾਲ ਚੱਲਣ ਲੱਗੇ ਅਸੀਂ, ਆਪਦਾ ਇਹਦੇ ਵਿੱਚ ਕੁਛ ਨਹੀਂ ਵਰਤਣਾ ਵੀ ਉਹ ਕਿਵੇਂ ਪਾਉਂਦੇ ਆ। ਇਹ ਛੋਲਿਆਂ ਦਾ ਕੀ ਹਿਸਾਬ ਕਿਤਾਬ, ਸੌ ਗ੍ਰਾਮ ਹੀ ਮੈਨੂੰ ਲੱਗਦਾ, ਸੌ ਸੌ ਗ੍ਰਾਮ ਹੀ ਸਾਰਾ ਕੁਛ ਨਾ।
ਸੌ ਸੌ ਗ੍ਰਾਮ ਹੈ।
ਉਹਦੀ ਇੱਕ ਵਾਰੀ ਵਿਧੀ ਚੈੱਕ ਕਰ ਲਈ ਉੱਥੇ ਫਿਰ ਵੀ। ਮਾੜਾ WhatsApp ਖੋਲ੍ਹ ਲਾ, ਘਰੋਂ ਪਰਚੀ ਆਈ ਜਿਹੜੀ। ਇਹ ਪਰਿਵਾਰ ਨੇ ਜੋ ਉਹਨਾਂ ਨੂੰ ਚਾਹੀਦਾ ਸੀਗਾ ਬੈਠਣ ਉੱਠਣ ਵਾਸਤੇ, ਉਹਦੀ ਕੁਆਲਿਟੀ ਦੇ ਮੁਤਾਬਕ ਹੀ ਬਣਨ ਲੱਗਾ ਇਹ। ਇਹ ਹੋ ਗਿਆ ਜੀ ਪੂਰਾ ਸੌ ਗ੍ਰਾਮ, ਦੋ ਸੌ ਗ੍ਰਾਮ ਹੈ ਨਾ,
ਚਨਾ ਦੋ ਸੌ ਗ੍ਰਾਮ ਹੈ ਜੀ। ਹਾਂਜੀ, ਜੌਂ ਤਿੰਨ ਸੌ ਗ੍ਰਾਮ ਹੈ।
ਦੋ ਸੌ ਗ੍ਰਾਮ ਚਣੇ ਹੋ ਗਏ,
ਆਹ ਲਓ ਜੀ, ਤੁਸੀਂ ਦੇਖ ਲਓ।
ਇਹ ਦੋ ਸੌ ਗ੍ਰਾਮ ਹੋ ਗਿਆ ਅਤੇ ਇਹ ਹੋ ਗਿਆ। ਇਹ ਵਿਧੀ ਰਾਜਸਥਾਨੀ ਬਾਈ, ਇੱਕ ਮਿੰਟ ਵੀਰੇ। ਅਤੇ ਆਹ ਦੇਖੀ ਕੀ ਕੁਛ ਆ, ਰਾਗੀ
ਨਹੀਂ ਜੀ,
ਇਹ ਹੈਗੀ ਆ ਜਵਾਰ, ਠੀਕ ਆ, ਸੋਇਆਬੀਨ ਆ, ਇਹ ਸੌ ਗ੍ਰਾਮ ਹੀ ਆ। ਬੈਕ ਵਾਰੀ ਬੰਦ ਕਰ ਦੇ ਇੱਥੇ। ਹਾਂਜੀ, ਇਹ ਆਪਣਾ ਜਿਹੜਾ ਦਰੜ ਫੜ ਜਿਹਾ, ਕਿਉਂਕਿ ਇੱਕ ਵਾਰੀ ਤਾਂ ਨਿਕਲਣਾ ਨਹੀਂ ਹੁੰਦਾ, ਕਿਉਂਕਿ ਮਾਲ ਥੋੜ੍ਹਾ ਜਿਹਾ ਜ਼ਿਆਦਾ ਬਰੀਕ ਹੁੰਦਾ, ਜਿਵੇਂ ਜਿਉਂ ਜਿਉਂਦੇ ਰਹਿ ਗਏ ਇਹਦੇ ਵਿੱਚ ਕਈ ਚੀਜ਼ਾਂ ਜਿਉਂਦੀਆਂ ਰਹਿ ਗਈਆਂ। ਹੁਣ ਇਹਦਾ ਆਪਾਂ ਕੀ ਕਰਨਾ, ਇਹਨੂੰ ਇੱਧਰੋਂ ਪਾ ਲਿਆ ਬਲੋਰ ਦੇ ਵਿੱਚ, ਤਾਂ ਦਿਖਾ ਦੇ, ਇਹਦੇ ਵਿੱਚ ਇੱਥੇ ਪਾ ਲਿਆ ਸਾਰਾ ਇਹ ਇਹ ਪਾ ਕੇ ਇਹਦੇ ਦਾ ਮਾਹੌਲ ਬਣ ਗਿਆ ਸਾਰਾ ਤਿਆਰ ਆ। ਇਹਦੇ ਵਿੱਚ ਜਿਵੇਂ ਹੁਣ ਇਹ ਚੀਜ਼ਾਂ ਸਭ ਨਿਕਲ ਜਾਣੀਆਂ। ਇਹ ਇਹਨੂੰ ਛੱਡਣ ਲੱਗੇ ਆਪਾਂ ਉੱਧਰ ਕਰਕੇ, ਬਲੋਰ ਚੱਲੀ ਜਾਂਦਾ ਆਪਣਾ। ਲਓ ਜੀ, ਪੱਥਰ ਘੈਂ ਪੱਥਰ ਲਾ ਕੇ ਖਹਿਣ। ਅਸਲ ਵਿੱਚ ਨਾ ਕਈ ਕੁਆਲਿਟੀਆਂ ਜ਼ਰੂਰੀ ਨਹੀਂ ਹੁੰਦਾ ਵੀ ਇਹ ਵੀ ਇਕੱਲੀਆਂ ਆਟੇ 'ਚ ਹੀ ਗੁਣ ਹੁੰਦੇ ਆ। ਇਹ ਲਾਲ ਪੱਥਰ ਦੇ ਗੁਣ ਮੈਂ ਕਈਆਂ ਥਾਵਾਂ ਦੇਖੇ ਆ, ਜਿਹੜੀਆਂ ਵੀ ਕੰਪਨੀਆਂ ਚੀਜ਼ ਕਰਦੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਜਿਹੜਾ ਆਪਾਂ ਆਟਾ ਕੱਢਦੇ ਸੀਗੇ ਵੀ ਆਪਾਂ ਕਹਿੰਦੇ ਆ ਨਾ ਵੀ ਆਪਾਂ ਆਪਦੇ ਕਰਮਾਂ ਦਾ ਖਾਣਾ ਹੁੰਦਾ, ਪਰ ਜਦੋਂ ਚੱਕੀ ਆਪਣੇ ਘਰੇ ਆ ਜਾਵੇ ਤੇ ਆਪਾਂ ਕੁਆਲਿਟੀ ਫਿਰ ਵੀ ਬੈਸਟ ਨਾ ਖਾ ਸਕੀਏ ਤਾਂ ਫਿਰ ਆਪਣੀ ਗਲਤ ਗੱਲ ਆ। ਲਿਬੜੇ ਹੱਥਾਂ ਦਾ ਮੁੱਲ ਪੈਣ ਦੀ ਕੀ ਤਿਆਰੀ ਹੋ ਜਾਂਦੀ ਆ। ਤੇ ਇਹ ਆਪਾਂ ਪਾਇਆ ਸੀਗਾ ਲਗਭਗ ਸਾਢੇ ਪੰਜ ਕਿੱਲੋ ਤੇ ਨਿਕਲਿਆ ਜੀ ਇਹ ਹੁਣ ਇਹਦੀ ਔਸਤ ਵੀ ਕੱਢ ਲਾਂਗੇ ਆਪਾਂ ਵੀ ਆਸ ਔਸਤ ਕੀ ਪੈਂਦੀ ਹੈ ਇਹਦੀ, ਜਾਣੀ ਸਮਝ ਲਓ ਵੀ ਅੱਧਾ ਕਿਲੋ ਵਾਂਗੂ ਚੱਕੀ ਖਾ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਨਾ ਸੰਦ ਸਮਾਨੇ ਬਾਹਲੇ ਆ। ਆਹ ਦੇਖੋ, ਇਹਦੇ ਵਿੱਚ ਸੰਦ ਸਮਾਨੇ ਨਜਾਇਜ਼ ਹੀ ਆ। ਲਓ ਜੀ, ਇਹ ਆਟਾ ਬਿਲਕੁਲ ਜਿਹੜਾ ਦੂਜੇ ਆਟੇ ਵਰਗਾ ਹੀ ਦੇਖਣ ਨੂੰ ਤਾਂ, ਪਰ ਇਹਦੀ ਕੁਆਲਿਟੀ ਬੈਸਟ ਕਿਵੇਂ ਪਤਾ ਲੱਗਣੀ ਹੈ? ਜਦੋਂ ਆਪਾਂ ਰੋਟੀ ਪਾਣੀ ਖਾਣ ਲੱਗ ਗਏ, ਕੁਆਲਿਟੀਆਂ ਬਣਨ ਲੱਗ ਗਈਆਂ ਤੇ ਆਨੰਦ ਆਉਣ ਲੱਗ ਗਿਆ। ਅੱਛਾ, ਇਹ ਆਪਾਂ ਨੂੰ ਆਟਾ ਕੀ ਰੇਟ ਪਊਗਾ? ਫਿਰ ਤੁਸੀਂ ਇਹ ਅੰਦਾਜ਼ਾ ਲਾ ਲਓ ਵੀ ਇਹ ਆਟੇ ਦੇ ਵਿੱਚ ਮੱਕੀ ਵੀ ਆ, ਸੋਇਆਬੀਨ ਵੀ ਆ, ਜਿਉਂ ਵੀ ਆ ਤੇ ਜਵਾਰ ਵੀ ਆ ਤੇ ਛੋਲੇ ਵੀ ਆ ਤੇ ਕਣਕ ਵੀ ਆ। ਖਾਸ ਕਰਕੇ ਇਹ 'ਚ ਪੰਜ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਸਰੀਰ ਨੂੰ ਨਿਰਾ ਲੋਹਾ ਹੀ ਆ। ਤੁਸੀਂ ਜੀ ਆਟਾ ਸਹੀ ਤਰੀਕੇ ਨਾਲ ਵਿਧੀ ਨਾਲ ਆਪ ਬਣਾਉਣਾ ਚਾਹੋ ਤਾਂ ਆਪ ਬਣਾ ਲਓ, ਜੇ ਸਾਡੇ ਕੋਲ ਬਣਿਆ ਬਣਾਇਆ ਲੈਣਾ ਤੇ ਲੰਮ ਸਮ ਇਹ ਮੇਰਾ ਅੰਦਾਜ਼ਾ ਮੇਰਾ ਅੰਦਾਜ਼ਾ ਮੋਟਾ ਮੋਟਾ ਜਿਹਾ ਵੀ ਅੱਸੀ ਬਿਆਸੀ ਰੁਪਏ ਕਿਲੋ ਦੇ ਨੇੜੇ ਤੇੜੇ ਆਟਾ ਪਊਗਾ, ਜਿਹੜੇ ਬੰਦੇ ਨੂੰ ਸ਼ੂਗਰ ਆ ਜਾਂ ਜਿਹੜੇ ਬੰਦੇ ਨੂੰ ਬਲੱਡ ਪ੍ਰੈਸ਼ਰ ਆ ਜਾਂ ਜਿਹੜਾ ਬੰਦਾ ਸ਼ੌਕੀਆ ਤੌਰ ਤੇ ਪਚਾਸੀ ਰੁਪਏ ਦੇ ਅੰਦਰ ਬਾਹਰ ਕਿਲੋ ਦੇ ਇਹ ਪਊਗਾ। ਜਿਹਨੂੰ ਜਿਹਨੂੰ ਬਿਮਾਰੀ ਚੱਲਦੀਆਂ ਨੇ ਕੁਛ ਵੀ ਆ, ਜਾਂ ਸ਼ੌਕੀਆ ਤੌਰ ਤੇ ਬੰਦਾ ਸਰੀਰ ਨੂੰ ਲੋਹੇ ਵਰਗੀ ਜਾਨ ਦੇਣੀ ਚਾਹੁੰਦਾ, ਤੇ ਇਹ ਆਟਾ ਪਚਾਸੀ ਰੁਪਏ ਕਿਲੋ ਆਪਣੇ ਬਾਪੂ ਬੇੜੇ ਵਾਲੀ ਚੱਕੀ ਤੋਂ ਮਿਲ ਜੂਗਾ। ਤੇ ਖਾਸ ਕਰਕੇ ਆਪਣੇ ਭਰਾਵਾਂ ਵਾਸਤੇ ਕੁਆਲਿਟੀ ਬੈਸਟ ਤਿਆਰ ਕੀਤੀ ਆ ਆਨੰਦ ਦਾ। ਸ਼ੇਅਰ ਕਰਿਓ ਵੀ ਜ਼ਰੂਰੀ ਨਹੀਂ ਹੁੰਦਾ ਵੀ ਬਿਮਾਰੀਆਂ ਨਾਲ ਠੀਕ ਹੁੰਦਾ ਬੰਦਾ, ਕਈ ਚੀਜ਼ਾਂ ਇਹੋ ਜਿਹੀਆਂ ਵੀ ਹੁੰਦੀਆਂ। ਕਣਕ ਤਾਂ ਲੋਕ ਸਾਰੇ ਪੀਹੀ ਜਾਂਦੇ ਆ, ਪਰ ਵੱਡੀਆਂ ਕੰਪਨੀਆਂ ਕਣਕ ਨਹੀਂ ਬਾਈ ਤੁਹਾਡੇ ਜਜ਼ਬਾਤਾਂ ਨੂੰ ਪੀਹੀ ਜਾਂਦੀਆਂ। ਜੇ ਉਹ ਪਿਆਉਣੇ ਤਾਂ ਠੀਕ ਆ, ਜੇ ਆਪਣੇ ਕੋਲੋਂ ਲੈਣਾ ਤਾਂ ਠੀਕ ਆ। ਪਚਾਸੀ ਰੁਪਏ ਕਿਲੋ ਆਟਾ ਜੀ, ਇਹਦੇ ਵਿੱਚ ਪੰਜ ਛੇ ਤਰ੍ਹਾਂ ਦੀਆਂ ਬਿਮਾਰੀਆਂ ਦਾ ਹੱਲ ਕਰੂਗਾ। ਧੰਨਵਾਦ, ਸ਼ੇਅਰ ਕਰੋ ਜਿਹੜੇ ਬੰਦੇ ਆਪਦੇ ਸਰੀਰ ਨੂੰ ਲੋਹੇ ਵਰਗੀ ਜਾਨ ਦੇਣੀ ਚਾਹੁੰਦੇ।